ਇੱਕ ਕਿੱਲੇ 'ਚ ਦਸ Lakh ਰੁਪਏ ਕ ਮਾਲ ਨਿਕਲ ਜਾਂਦਾ।
ਦਸ Lakh ਰੁਪਇਆ। ਜਿਹੜਾ ਝੋਨੇ ਲਾ ਰਹੇ ਨੇ ਉਹਨਾਂ ਨੂੰ ਫਿਰ?
ਉਹਨਾਂ ਨੂੰ ਕੀ, ਉਹ ਤਾਂ ਪਾਣੀ ਅ, ਖਤਮ ਕਰੀ ਜਾਂਦੇ ਨੇ।
ਬਾਈ ਜੀ, ਮੇਰੇ ਹੱਥ ਦੇ ਵਿੱਚ ਨਾਖ, ਇਹ ਨਾਖ ਨਹੀਂ ਬਾਈ ਜੀ, ਦਸ Lakh ਰੁਪਇਆ। ਸੋਚਣ ਲਈ ਮਜਬੂਰ ਹੋ ਜਾਓਗੇ ਤੁਸੀਂ ਬਾਈ ਜੀ। ਖੇਤੀ ਕਰੀ ਜਾਂਦੇ ਆਪਾਂ ਝੋਨਾ, ਕਣਕ। ਬਾਪੂ ਜੀ ਨਾਲ ਮਿਲਿਆ, ਬਾਪੂ ਜੀ ਨੇ ਸਾਰੇ ਰਾਜ ਖੋਲਤੇ। ਬਾਪੂ ਜੀ, ਇਹਦੇ ਵਿੱਚੋਂ ਕਿੰਨੀ ਕਮਾਈ ਹੈ ਇੱਕ ਕਿੱਲੇ ਦੇ ਵਿੱਚੋਂ?
ਇੱਕ ਕਿੱਲੇ 'ਚ ਦਸ Lakh ਰੁਪਏ ਕ ਮਾਲ ਨਿਕਲ ਜਾਂਦਾ।
ਦਸ Lakh ਰੁਪਇਆ। ਜਿਹੜਾ ਝੋਨੇ ਲਾ ਰਹੇ ਨੇ ਉਹਨਾਂ ਨੂੰ ਫਿਰ?
ਉਹਨਾਂ ਨੂੰ ਕੀ, ਉਹ ਤਾਂ ਪਾਣੀ ਅ, ਖਤਮ ਕਰੀ ਜਾਂਦੇ ਨੇ।
ਹਾਂ, ਪਾਣੀ
ਜੀ,
ਪਾ- ਪਾਣੀ ਖਤਮ ਕਰੀ
ਖਤਮ ਕਰੀ ਜਾਂਦੇ ਹੋ ਬਾਈ ਜੀ।
ਬਿਲਕੁਲ।
ਜਾਂਦੇ ਨੇ ਨਾਲੇ ਬਸ ਕੀ ਨਿਕਲੇਗਾ, ਪੰਜਾਹ ਸੱਠ ਹਜ਼ਾਰ ਕੀ ਸੱਤਰ ਹਜ਼ਾਰ ਕੀ ਨਿਕਲ ਜੂਗੀ।
ਮਿਹਨਤ ਸਭ ਤੋਂ ਜ਼ਿਆਦਾ।
ਸਭ ਤੋਂ ਜ਼ਿਆਦਾ ਮਿਹਨਤ ਹੈ।
ਰਾਤ ਨੂੰ ਜਾਓ ਪਾਣੀ ਲਾਣ, ਮੋਟਰ ਚਲਾਓ ਪਾਣੀ ਲਾਣ, ਬਿਜਲੀ ਆਈ ਆ ਨਹੀਂ ਆਈ।
ਪਾਣੀ ਲਾਓ, ਆ, ਹੋਰ ਇਸ 'ਚ ਪਾਣੀ ਲਾ ਕੇ ਆਪਾਂ ਸੋ ਜਾ, ਭਰ ਜਾ ਆਪੀ ਆਪੀ ਸੋ ਜਾ।
ਅੱਛਾ ਜੀ, ਕਿੰਨਾ ਕੁ ਪਾਣੀ ਲੈਂਦੇ ਨੇ ਇਹ?
ਪਾਣੀ ਤਾਂ ਬਹੁਤ ਘੱਟ ਲੈਵੇ, ਬਾਗ ਨੂੰ ਬਹੁਤ ਘੱਟ ਹੈ।
ਬਹੁਤ ਘੱਟ।
ਬਸ ਗਰਮੀ ਗਰਮੀ ਮੈਂ ਬਾਕੀ ਲਾਂਦੇ ਹੀ ਨਹੀਂ।